ਫਾਜ਼ਿਲਕਾ ਪੁਲਿਸ ਵੱਲੋਂ ਬੀਐਸਐਫ ਨਾਲ ਮਿਲ ਕੇ ਪਿਛਲੇ 8 ਦਿਨਾਂ ਵਿੱਚ ਨਸ਼ਾ ਤਸਕਰਾਂ ਨੂੰ ਠੱਲ ਪਾਉਣ ਲਈ ਮਿਸ਼ਨ ਨਿਸ਼ਚੇ ਦੇ ਤਹਿਤ ਵੱਡੀ ਕਾਮਯਾਬੀ ਹਾਸਲ ਕੀਤੀ ਜਿਸ ਤਹਿਤ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਪ੍ਰਗਿਆ ਜੈਨ ਨੇ ਹੋਰ ਕੀ ਕੁਝ ਕਿਹਾ ਸਭ ਕੁਝ ਜਾਣਨ ਲਈ ਸਾਡੇ ਨਾਲ ਬਨੇ ਰਹੋ ਨੀਅਰ ਕੁੱਧੀਆਂ ਜਿਹੜੀ ਫਾਈਲ ਕਪੂਲ ਸੋ ਲੋ ਹੋ ਚੁੱਕੀਆਂ ਜੀ ਅਸੀਂ ਇੱਕ ਮਿਸ਼ਨ ਨਿਸ਼ਚੇ ਦੇ ਤਹਿਤ ਇੱਕ ਬਹੁਤ ਤੰਦੇ ਹੀ ਨਾਲ ਅਸੀਂ ਸਾਰੇ ਸਟੇਕ ਹੇਲਡਰਸ ਨੂੰ ਨਾਲ ਲੈ ਕੇ ਨਸ਼ਿਆਂ ਦੇ ਵਿਰੁੱਧ ਇੱਕ ਫਾਈਨਲ ਵਾਰ ਅਗੇਂਸਟ ਡਰੱਗਸ ਅਸੀਂ ਚਲਾ ਰਹੇ ਨੇ ਤੇ ਸਾਡੇ ਮਨ ਜੋ ਸੀਐਮ ਸਾਹਿਬ ਸਰਦਾਰ ੁਰਵੰਤ ਪਾਜੇ ਤੇ ਸਾਡੇ ਡੀਜੀਪੀ ਸਾਹਿਬ ਬੋਰਵ ਯਾਦਵ ਜੀ ਉਹਨਾਂ ਨੇ ਸਾਨੂੰ ਇਹ ਹਦਾਇਤਾਂ ਦਿੱਤੀਆਂ ਹੋਈਆਂ ਹੈਗੀਆਂ ਕਿ ਨਸ਼ਾ ਦੇ ਖਿਲਾਫ ਜੋ ਹੈ ਇੱਕ ਬਹੁਤ ਸਖਤ ਐਕਸ਼ਨ ਹੋਣਾ ਹੈ ਔਰ ਜੋ ਵੀ ਨਸ਼ਾ ਵੇਚਦਾ ਹੈ ਜਾਂ ਜਿਹੜਾ ਮੇਨ ਸਪਲਾਈਅਰ ਹੈ ਉਹਨੂੰ ਅਸੀਂ ਫੜ ਕੇ ਅੰਦਰ ਦੇਣਾ ਹੈ ਤੇ ਇਹਦੇ ਨਾਲ ਨਾਲ ਹੀ ਇੱਕ ਐਮਪੈਥੈਟਿਕ ਅਪਰੋਚ ਰੱਖਦੇ ਹੋਏ ਜਿਹੜੇ ਡਰਗ ਯੂਜ਼ਰਸ ਨੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਵੀ ਭਰਤੀ ਕਰਾਨਾ ਹੈ ਤੇ ਜਿਹੜੇ ਇਹ ਪੁਆਇੰਟ ਆਫ ਸੇਲ ਤੇ ਔਨ ਵਿੱਚ ਦਾ ਕਿੱਥੇ ਵੇਚਦਾ ਉਹਦੀ ਸਾਰੀ ਇਨਫੋਰਮੇਸ਼ਨ ਪਿੰਡਾਂ ਚ ਇਕੱਠੀ ਕਰਕੇ ਉਹਨ ਸਾਰੇ ਬੰਦਿਆਂ ਨੂੰ ਰਾਉਂਡ ਅਪ ਕਰਕੇ ਔਰ ਜਿਲਾਚ ਪੇਜਣਾ ਹੈ ਇਹਦੇ ਨਾਲ ਨਾਲ ਹੀ ਅਸੀਂ ਇੱਕ ਇਫੈਕਟਿਵ ਕਮਿਊਨਿਟੀ ਇੰਗੇਜਮੈਂਟ ਚਲਾ ਰਹੇ ਨੇ ਪਿਛਲੇ ਇੱਕ ਮਹੀਨੇ ਚ ਜਿਹੜੇ ਅਸੀਂ ਹਲੇ ਤੱਕ 376 ਤੋਂ ਵੱਧ ਮੀਟਿੰਗਸ ਕਰ ਚੁੱਕੇ ਨੇ ਸਾਡੇ ਅਗਜਟੇਡ ਆਫਿਸਰਸ ਤੇ ਐਸ ਐਚ ਓਜ਼ ਡੇਲੀ ਪਿੰਡਾਂ ਚ ਜਾਂਦੇ ਨੇ ਤੇ ਉਥੇ ਜਿਹੜੀ ਬੀ ਡੀ ਸੀਜ਼ ਹੈ ਉਹ ਬੀ ਐਸ ਐਫ ਦੇ ਨਾਲ ਮਿਲ ਕੇ ਉਥੇ ਉਹਨਾਂ ਨਾਲ ਗੱਲ ਕਰਦੇ ਨੇ ਤੇ ਉਹਦੇ ਸਾਨੂੰ ਇੱਕ ਬਹੁਤ ਚੰਗੇ ਰਿਜ਼ਲਟਸ ਨੂੰ ਮਿਲਣ ਲੱਗੇ ਨੇ ਥੈਨ ਥੈਟਸ ਇਜ਼ ਰਿਫਲੈਕਟਿਡ ਕਿ ਫਜ਼ਿਲਕਾ ਪੁਲਿਸ ਨੇ ਪਿੱਛੇ ਕਾਫੀ ਵੱਡੇ ਮਗਰਮੱਛਾਂ ਨੂੰ ਵੀ ਫੜਾਇਆ ਤੇ 450 ਤੋਂ ਵੱਧ ਜਿਹੜੇ ਡਰਗ ਪੈਡਲਰਸ ਹਨ ਉਹ ਅਸੀਂ ਫੜ ਕੇ ਹਲੇ ਤੱਕ 1 ਮਹੀਨੇ ਤੋਂ ਵੀ ਘੱਟ ਸਮੇਂ ਚ ਅੰਦਰ ਦੇ ਚੁੱਕੇ ਨੇ ਉਹਦੀ ਹੀ ਲੜੀ ਦੇ ਤਹਿਤ ਮੈਂ ਤੁਹਾਨੂੰ ਪਿਛਲੇ 7-8-10 ਦਿਨਾਂ ਦੀ ਸਾਡੀ ਕੁਝ ਮੇਜਰ ਅਚੀਵਮੈਂਟਸ ਹੈंगी ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਆਂ ਇਹ ਚ ਅਸੀਂ ਟੋਟਲ 4 ਕਿਲੋ 160 ਗ੍ਰਾਮ ਹਿਰੋਇਨ 2 ਕਿਲੋ ਆਫੀਨ 50 ਕਿਲੋ ਕੋਸਟ 95000 ਨਸ਼ੀਲੀ ਗੋਲੀਆਂ ਅਤੇ 8 ਲੱਖ ਡਰਗ ਮਨੀ ਅਸੀਂ ਬਰਾਮਦ ਕਰ ਚੁੱਕੇ ਨੇ ਤੇ ਇਹ ਚ 13 ਐਫ ਆਈ ਆਰ ਅੰਡਰ ਐਨ ਡੀ ਪੀ ਐਸ ਐਕਟ ਜਿਹੜੀ ਹੈਗੀ ਉਹ ਰਿਕਵਰ ਹੋਈ ਹੈ। ਉਹਨਾਂ ਕੇਸਾਂ ਦੀ ਡਿਟੇਲਸ ਇਹ ਰਹਿ ਗਈ ਜੀ ਕਿ ਐਫ ਆਈ ਆਰ ਨੰਬਰ 143 ਡੇਟਡ 17/7/24 ਅੰਡਰ ਸੈਕਸ਼ਨ 21C 29 6185 ਐਨਡੀਪੀਐਸ ਐਕਟ ਸਿਟੀ 1 ਜਲਾਲਾਬਾ ਸਿਟੀ 1 ਅਬੋਹਰ ਰਜਿਸਟਰ ਹੋਇਆ ਜੇਚ ਨਾਰਕੋਟਿਕ ਸੈਲ ਔਰ ਸੀਆਈਏ ਦੀ ਟੀਮ ਔਰ ਲੋਕਲ ਥਾਣਾ ਟੀਮ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਤੇ ਸਾਡੇ ਸੀਆਈਏ ਦੇ ਇੰਸਪੈਕਟਰ ਸਚੀਨ ਤੇ ਇੰਸਪੈਕਟਰ ਅਮਰਿੰਦਰ ਨੇ ਇਹ ਚ ਬਹੁਤ ਮਿਹਨਤ ਕੀਤੀ ਤੇ ਬੀਐਸਐਫ ਦੇ ਸਾਡੇ ਜਿਹੜੇ ਡਿਪਟੀ ਕਮੰਡੈਂਟ ਨੇ ਅਸਾਹਲ ਉਹਨਾਂ ਦਾ ਵੀ ਕਾਫੀ ਇੰਪੋਰਟੈਂਟ ਰੋਲ ਏਜ ਰਿਹਾ ਤੇ ਚ ਟੋਟਲ ਰਿਕਵਰੀ 1 ਕਿਲੋ 560 ਗ੍ਰਾਮ ਹਿਰੋਇਨ ਦੀ ਸੀ ਤੇ ਇਸੇ ਕੇਸ ਚ ਹੀ 8 ਲੱਖ ਰੁਪਏ ਡਰਗਮਨੀ ਵੀ ਬਰਾਮਦ ਹੋਇਆ ਟੋਟਲ 4 ਬੰਦੇ ਦੇਜ ਅਰੈਸਟ ਹੋਏ ਨੇ ਜਿਨ੍ਹਾਂ ਦਾ ਨਾਮ ਹੈ ਜਸਵਿੰਦਰ ਸਿੰਘ ਉਰਫ ਸੋਨੂ ਵਾਸੀ ਬੁਰਜ ਮੁਹਰ ਅਮਨਪ੍ਰੀਤ ਸਿੰਘ ਉਰਫ ਡੋਲੀ ਔਰ ਗੁਰਵਿੰਦਰ ਸਿੰਘ ਉਰਫ ਕਾਕਾ ਔਰ ਜੋ ਜਿਹੜੇ ਰਾਜਸਥਾਨ ਨੂੰ ਬਿਲੋਂਗ ਕਰਦਾ ਹੈ ਤੇ ਗੁਰਜੀਤ ਸਿੰਘ ਉਰਫ ਗੀਤੂ ਇਹ ਚਾਰ ਬੰਦੇ ਅਰੈਸਟ ਹੋਏ ਸੈਕਿੰਡ ਕੇਸ 100 ਐਫਆਈਆਰ ਨੰਬਰ 107 ਜਿਹੜਾ 13 ਤਾਰੀਖ ਨੂੰ ਰਜਿਸਟਰ ਹੋਇਆ ਸਿਟੀ ਜਲਾਲਪੁਰ ਇਹ ਚ ਜਿਹੜਾ ਇਨੀਸ਼ੀਅਲ ਜੋ ਅਫਰਟ ਸੀ ਉਹ ਐਸਟੀਐਫ ਫਿਰੋਜ਼ਪੁਰ ਵੱਲੋਂ ਸੀ ਤੇ ਉਹਨਾਂ ਨੇ ਦੋ ਬੰਦੇ ਰੌਂਡ ਅਪ ਕੀਤੇ ਜਿਨ੍ਹਾਂ ਕੋਲੋਂ 1 ਕਿਜੀ ਹਿਰੋਇਨ रिकवर हुई उसी केस दे फॉरवर्ड एंड बैकवर्ड लिंकेजेस ज्वाइंटली इसटैबलिश किए गए और एस टी एफ और फाजिलका uh, पुलिस ने ज्वाइंटली मिलके ए uh, डेढ़ किलो हीरोइन और रिकवर है सो टोटल इस केस च टू हीरोइन सिक्स के जी हुई है एफ आई आर नंबर एटी वन डेटिड अठारह सत चौबी था है बहावला ਇਹ ਚ ਵੀ ਸਾਡੀ ਸੀਆਈਏ ਔਰ ਨਾਰਕੋਟਿਕਸ ਦੀ ਟੀਮਾਂ ਨੇ ਬਹੁਤ ਵਧੀਆ ਕੰਮ ਕੀਤਾ ਤੇ 2 ਕਿਲੋ 40 ਗ੍ਰਾਮ ਅਫੀਮ ਬਰਾਮਦ ਹੋਈ ਤੇ ਦੋ ਬੰਦੇ ਇਹਦੇ ਵਿੱਚ ਅਰੈਸਟ ਹੋਏ ਜਿਨ੍ਹਾਂ ਦੇ ਨਾਂ ਹੈਗੇ ਵਿਜੇਪਾਲ ਸਿੰਘ ਉਰਫ RAM ਅਤੇ ਦਿਲਪ ਕੁਮਾਰ ਉਰਫ ਲਾਟੂ ਔਰ ਇਹ ਜਿਹੜੇ ਹੈਗੇ ਦੋਨੋਂ ਬੰਦੇ ਇਹ ਵੀ ਰਾਜਸਥਾਨ ਨਾ ਗੰਗਾਨਗਰ ਨੂੰ ਬਿਲੋਂਗ ਕਰਦੇ ਨੇ ਤੇ ਉਹਨਾਂ ਕੋਲੋਂ ਇਹ ਰਿਕਵਰੀ ਹੋਈ ਹੈ ਦਿਸ ਇਜ਼ ਆਲਸੋ ਅ ਬ੍ਰਿਲਿਅੰਟ ਪੀਸ ਆਫ ਵਰਕ ਜਿਹਦੀ ਅਸੀਂ ਬੈਕਵਰਡ ਲਿੰਕੇਜ ਐਸਟੈਬਿਸ਼ ਕਰਾਂਗੇ ਤੇ ਹੋਰ ਪਿੱਛੇ ਤੱਕ ਜਾਵਾਂਗੇ ਕਿ ਇਹ ਕਿੱਥੋਂ ਲੈ ਕੇ ਆ ਰਹੇ ਸੀ ਇਹ ਤੇ FIR ਨੰਬਰ 8078 ਡੇਟਿਡ 10/24 ਐਂਡ NDPS ਐਕਟ PS ਬਹਾਵਲਾ H50 ਕਿਲੋ ਕੋਇਸਤ ਬਰਾਮਦ ਹੋਇਆ ਇਹ ਤੋਂ ਲੋਕਲੀ ਬਰਾਮਦ ਹੋਇਆ ਤੇ ਇਹ ਜਿਹੜਾ ਜਿਹਦੇ ਕੋਲੋਂ ਬਰਾਮਦ ਹੋਇਆ ਇਹਦੇ ਰਿਗਾਰਡਿੰਗ ਇਨਫੋਰਮੇਸ਼ਨ ਸਾਨੂੰ ਲੋਕਲੀ ਆਈ ਸੀ ਜੋ ਕਿ ਮੈਂ ਇੱਕ ਮਿਸ਼ਨ ਨਿਸ਼ਚੈ ਕੀ ਬਹੁਤ ਵੱਡੀ ਮੈਂ ਜਿੱਤ ਮੰਨਦੀ ਹਾਂ ਕਿ ਵੀ ਹੈਵ ਬੀਨ ਏਬਲ ਟੂ ਇਨਕਲਕੇਟ ਦੈਟ ਕੌਨਫੀਡੈਂਸ ਅਮੰਗਸਟ ਦ ਸਿਟੀਜ਼ਨਸ ਕਿ ਉਹ ਬਿਨਾਂ ਡਰੇ ਸਾਡੇ ਤੱਕ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਨੇ ਔਰ ਹਲੇ ਤੱਕ ਜਿੰਨੇ ਵੀ ਬੰਦੇ ਫੜੇ ਗਏ ਹੈ ਜਿਹੜੇ ਇਨਫਾਰਮਰਸ ਹੈ ਕਿਸੇ ਕੀ ਵੀ ਆਈਡੈਂਟੀਟੀ ਹਲੇ ਤੱਕ ਡਿਸਕਲੋਜ਼ ਨਹੀਂ ਅਸੀਂ ਹੋਣ ਦਿੱਤੀ ਹੈ ਸੋ ਇੱਕ ਨੈਕਸਟ ਜਿਹੜਾ ਹੈਗਾ ਪਰਚਾ ਉਹ ਸਾਨੂੰ ਬਹੁਤ ਸ਼ਿਕਾਇਤਾਂ ਆਂਦੀਆਂ ਹੈ ਰੋਕੀ ਵੱਲੋਂ ਕਿ ਜਿਹੜੀ ਪ੍ਰੈਗਾ ਹੈ ਜਾਂ ਇਸ ਟਾਈਪ ਦੀਆਂ ਗੁਲੀਆਂ ਹੈंगी ਉਹ ਬਹੁਤ ਇੱਕ ਯੂਜੇਜ ਹੈ ਤੋਂ ਡਰਗ ਇਨਸਪੈਕਟਰ ਨੂੰ ਨਾਲ ਲੈ ਕੇ ਸਾਡੇ 9000 ਗੁਲੀਆਂ ਰਿਕਵਰ ਹੋਈ ਤੇ ਉਹ ਜਿਹੜਾ ਮੈਡੀਕਲ ਸਟੋਰ ਸੀ ਇਨ ਫੇਮਸ ਉਹਨੂੰ ਸੀਲ ਕੀਤਾ ਗਿਆ ਤੇ ਇਹਦੇ ਵਿੱਚ ਐਫਆਈਆ ਨੰਬਰ 7918724 ਅੰਡਰ ਐਨਡੀਪਸ ਐਫ ਪੀਐਸ ਪੁਈਆ ਸਰਵਰ ਰਜਿਸਟਰ ਹੋਆ ਐਸ ਪਰ ਦਾ ਰਿਪੋਰਟ ਆਫ ਦਾ ਡਰਗ ਇੰਸਪੈਕਟਰ ਸੋ ਟੋਟਲ ਸਾਡੀ ਜਿਹੜੀ ਕਿਯੂਮੂਲੇਟਿਵ ਹਲੇ ਤੱਕ ਅਰੈਸਟਸ ਹੈਂਗੀ ਉਹ ਕਨਨੇ 400 ਤੋਂ ਨੇੜੇ-ਤੇੜੇ ਅਸੀਂ ਬੰਦੇ ਫੜ ਚੁੱਕੇ ਨੇ 376 ਅਸੀਂ ਡੀਡੀਸੀ ਦੀ ਮੀਟਿੰਗਸ ਕਰ ਚੁੱਕੇ ਨੇ ਤੇ ਅਰਾਊਂਡ 75-80 ਬੰਦਿਆਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਚ ਹਲੇ ਤੱਕ ਵੀ ਅਸੀਂ ਐਡਮਿਟ ਕਰਾ ਚੁੱਕੇ ਨੇ ਔਰ ਇਹ ਸਾਡੇ ਕੁਝ ਮੇਜਰ ਰਿਕਵਰੀਜ਼ ਹੈ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਨਿਸ਼ਾਨਦੇ ਖਿਲਾਫ ਸਮੇਂ ਸਮੇਂ ਤੇ ਜੋ ਪ੍ਰਾਲਾਪਤਾ ਅੰਦਰ ਕੁਝ ਬਣੋ ਮੈਨੂੰ ਮਿਲਿਆ ਸੀ ਅੱਜ ਤੋਂ ਸਾਲ ਦੇ ਸਾਲ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਈਆਂ ਗਈਆਂ ਸੀ ਲੋਕਾਂ ਵੱਲੋਂ ਆਮ ਲੋਕਾਂ ਵੱਲੋਂ ਕਿ ਅਜੂਮ ਨਾਲ ਸੇ ਯੋਗ ਮਿਲਦੇ ਪੂਰਾ। ਦੇਖਿਏ ਮੈਨੂੰ ਇਸ ਗੱਲ ਦਾ ਬਹੁਤ ਮਾਣ ਹੈ ਕਿ ਕੱਲ ਹੀ ਅਸੀਂ ਫਿਗਰਸ ਲਈ ਸੀ ਤੇ ਹਲੇ ਤੱਕ 170 ਪੰਚਾਇਤਾਂ ਨੇ ਫਾਜ਼ਲ ਕਾ ਬੁਲਿਸ ਪੰਜਾਬ ਪੁਲਿਸ ਦੇ ਹੱਕ 'ਚ ਰੈਜ਼ੋਲੂਸ਼ਨਸ ਪਾਸ ਕੀਤੀਆਂ ਹੈਗੀਆਂ ਉਹ ਰੈਜ਼ੋਲੂਸ਼ਨ ਦੀ ਕਾਪੀਜ਼ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੋਂ ਜਿਹੜਾ ਮਿਸ਼ਨ ਨਿਸ਼ਚੈ ਅਸੀਂ ਇੱਕ ਮਹੀਨਾ ਪਹਿਲੇ ਇੱਕ ਛੋਟੀ ਜਿਹੀ ਮੂਵਮੈਂਟ ਨੂੰ ਅਸੀਂ ਸਟਾਰਟ ਕੀਤਾ ਸੀ ਉਹ ਇੱਕ ਬਹੁਤ ਉਹਦਾ ਸਾਨੂੰ ਬਹੁਤ ਓਵਰਵੈਲਮਿੰਗ ਰਿਸਪਾਂਸ ਮਿਲ ਰਿਹਾ ਹੈ ਤੇ ਸਮਾਜ ਦਾ ਹਰ ਇੱਕ ਵਰਗ ਹਰ ਇੱਕ ਸਟੇਕਹੋਲਡਰ ਸਾਡੇ ਨਾਲ ਆ ਰਿਹਾ ਹੈ ਤੇ ਸਾਡੀ ਇਸ ਮਿਸ਼ਨ ਨੂੰ ਮਦਦ ਕਰ ਰਿਹਾ ਹੈ। ਮਰਦਿੰਲਾ ਕੋਲੇ ਬ੍ਰਾਂਡ ਸੀ ਗਈ ਉਹਨਾਂ ਦੀ ਕੋਈ ਪ੍ਰਾਪਰਟੀ ਵਗੈਰਾ ਵੀ ਚੈੱਕ ਯਸ ਵੀ ਆਰ ਆਲਰੇਡੀ ਇਨ ਦਾ ਪ੍ਰੋਸੈਸ ਆਫ ਆਈਡੈਂਟੀਫਾਈਂ ਆਈਡੈਂਟੀਫਾਈ ਹੋ ਵੀ ਚੁੱਕੀ ਹੈ ਤੇ ਉਹਦੇ ਅਟੈਚਮੈਂਟ ਦੇ ਜਿਹੜੇ ਕਾਗਜ਼ ਨੇ ਤਿਆਰ ਹੋ ਰਹੇ ਨੇ ਤੇ ਇਸ ਵੇਲੇ ਸਾਤ ਅਸੀਂ ਡਰੱਗ ਪੈਡਲਰਸ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਦੇ ਪ੍ਰਾਪਰਟੀ ਅਟੈਚਮੈਂਟ ਦੇ ਕਾਗਜ਼ ਆਲਰੇਡੀ ਕੰਪੀਟੈਂਟ ਅਥਾਰਟੀ ਨੂੰ ਪੇਜ ਚੁੱਕੇ ਨੇ। एबीएनयू चैनल देखने वाले सभी दर्शकों से हम अपील करते हैं कि एबीएनयू चैनल पर ऐसी लेटेस्ट खबरें देखने के लिए हमारे चैनल को सब्सक्राइब करना ना भूलें जय हिंद जय भारत